ਹੈਲੋ ਐਵਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸ਼ੇਖ ਫਰੀਦ ਜੀ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਬਾਬਾ ਫਰੀਦ ਜੀ ਦੇ ਖਲੀਫਾ ਕੌਣ ਸਨ? ਖਵਾਜਾ ਬਖਤਿਆਰ ਕਾਕੀ। ਸੂਫੀ ਮਤ ਵਿੱਚ ਤੌਹੀਦ ਤੋਂ ਕੀ ਭਾਵ ਹੈ? ਰੱਬ ਨਾਲ ਏਕਤਾ। ਸ਼ੇਖ ਫਰੀਦ ਦੀ ਬਾਣੀ Punjabi ਦੀ ਕਿਹੜੀ ਉਪਭਾਸ਼ਾ ਵਿੱਚ ਹੈ? ਲਹਿੰਦੀ ਉਪਭਾਸ਼ਾ ਵਿੱਚ। ਬਾਬਾ ਫਰੀਦ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਖੋਤਵਾਲ, ਮੁਲਤਾਨ ਵਿੱਚ। ਸ਼ੇਖ ਫਰੀਦ ਜੀ ਦੇ ਮਾਤਾ-ਪਿਤਾ ਦਾ ਕੀ ਨਾਂ ਸੀ? ਜਮਾਲੁਦੀਨ ਸੁਲੇਮਾਨ ਅਤੇ ਮਰੀਅਮ। ਸ਼ੇਖ ਫਰੀਦ ਜੀ ਨੂੰ ਸਭ ਤੋਂ ਵੱਧ ਗਿਆਨ ਕਿਹੜੀਆਂ ਭਾਸ਼ਾਵਾਂ ਦਾ ਸੀ? ਅਰਬੀ ਅਤੇ ਫਾਰਸੀ। ਸ਼ੇਖ ਫਰੀਦ ਜੀ ਦੇ ਮੁਰਸ਼ਿਦ ਦਾ ਕੀ ਨਾਂ ਸੀ? ਖਵਾਜਾ ਕੁਤਬਦੀਨ ਬਖਤਿਆਰ ਕਾਕੀ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ੇਖ ਫਰੀਦ ਜੀ ਦੇ ਕਿੰਨੇ ਸ਼ਲੋਕ ਅੰਕਿਤ ਹਨ? ਇੱਕ ਸੌ ਬਾਰਾਂ ਸ਼ਲੋਕ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ੇਖ ਫਰੀਦ ਜੀ ਦੇ ਕਿੰਨੇ ਸ਼ਬਦ ਅੰਕਿਤ ਹਨ? ਚਾਰ ਸ਼ਬਦ। ਅਗਹੁ ਨੇੜਾ ਆਇਆ, ਪਿਛਾ ਰਹਿਆ ਦੂਰ ਟੂਕ ਵਿੱਚ ਫਰੀਦ ਜੀ ਨੇ ਅਗਹੁ ਸ਼ਬਦ ਕਿਹੜੇ ਸਮੇਂ ਲਈ ਵਰਤਿਆ ਹੈ? ਮੌਤ ਦੇ। ਫਰੀਦ ਜੀ ਅਨੁਸਾਰ ਜੰਗਲਾਂ ਵਿੱਚ ਭਟਕਣ ਵਾਲਾ ਮਨੁੱਖ ਕਿਹੋ ਜਿਹਾ ਜੀਵ ਹੈ? ਅਗਿਆਨੀ। ਸੂਫੀ ਮਤ ਦੇ ਕੁੱਲ ਕਿੰਨੇ ਪੜਾਅ ਹਨ? ਚਾਰ। ਸੂਫੀ ਮਤ ਵਿੱਚ ਸਭ ਤੋਂ ਉੱਚਾ ਪੜਾਅ ਕਿਹੜਾ ਹੈ? ਹਕੀਕਤ। ਸੂਫੀ ਵਿਚਾਰਧਾਰਾ ਕਿਹੜੇ ਧਾਰਮਿਕ ਫਿਰਕੇ ਦੀ ਇੱਕ ਸ਼ਾਖਾ ਹੈ? ਇਸਲਾਮ। ਪੰਜਾਬ ਵਿੱਚ ਸੂਫੀਵਾਦ ਦਾ ਆਗਮਨ ਕਦੋਂ ਹੋਇਆ? ਗਿਆਰ੍ਹਵੀਂ ਸਦੀ ਵਿੱਚ। ਕਿਹੜੇ ਇਸਲਾਮੀ ਹਮਲਾਵਰ ਨਾਲ ਸੂਫੀ ਸੰਤ ਵੀ ਭਾਰਤ ਦੀ ਧਰਤੀ ਉੱਪਰ ਉਤਰੇ? ਮਹਿਮੂਦ ਗਜ਼ਨਵੀ। ਤਸੱਵੁਫ਼ ਦਾ ਸ਼ਬਦ ਦਾ ਸੰਬੰਧ ਕਿਸ ਨਾਲ ਹੈ? ਰਹੱਸਵਾਦ ਨਾਲ। ਕਾਫੀ ਕਿਹੜੀ ਕਾਵਿ ਧਾਰਾ ਦਾ ਪ੍ਰਧਾਨ ਕਾਵਿ ਰੂਪ ਹੈ? ਸੂਫੀ ਕਾਵਿ। ਬਾਬਾ ਫਰੀਦ ਜੀ ਦਾ ਸਹੁਰਾ ਕਿਹੜਾ ਸੁਲਤਾਨ ਸੀ? ਬਲਬਨ। ਸ਼ੇਖ ਫਰੀਦ ਜੀ ਨੂੰ ਪੀਰਾਂ ਦਾ ਪੀਰ ਕਿਸ ਨੇ ਆਖਿਆ ਹੈ? ਹਜ਼ਰਤ ਕਿਸਾਨੀ ਨੇ। ਫਰੀਦੋ ਨਾਨਕ, ਨਾਨਕੋ ਫਰੀਦ ਪੁਸਤਕ ਦਾ ਕਰਤਾ ਕੌਣ ਹੈ? ਨਜਮ ਹੁਸੈਨ। ਫਰੀਦ ਜੀ ਨੇ ਸੁਲਤਾਨ ਦਾ ਰੁਤਬਾ ਕਿਸ ਨੂੰ ਦਿੱਤਾ? ਬਿਰਹਾ ਨੂੰ। ਫਰੀਦ ਜੀ ਨੇ ਉੱਤਮ ਮਨੁੱਖ ਦੀ ਤੁਲਨਾ ਲਈ ਕਿਹੜਾ ਬਿੰਬ ਵਰਤਿਆ ਹੈ? ਹੰਸ। ਫਰੀਦਾ ਤਨ ਸੁੱਕਾ ਪਿੰਜਰ ਥੀਆਂ ਤਲੀਆ ਖੂੰਡੀ ਕਾਗ ਇਸ ਟੂਕ ਵਿੱਚ ਕਿਹੜਾ ਰਸ ਪ੍ਰਧਾਨ ਹੈ? ਕਰੁਣਾ। ਫਰੀਦ ਜੀ ਦੀ ਬਾਣੀ ਕਵਣ ਸੋ ਅੱਖਰ ਕਵਣ ਗੁਣ ਸੁਮਣੀਆ ਬੰਦ ਵਿੱਚ ਕਿਹੜੀ ਕਾਵਿ ਸ਼ੈਲੀ ਦੀ ਵਰਤੋਂ ਹੋਈ ਹੈ? ਪ੍ਰਸ਼ਨੋੱਤਰੀ। ਫਰੀਦ ਬਾਣੀ ਵਿੱਚ ਆਏ ਸ਼ਬਦ ਜੀਰਾਂਦ ਤੋਂ ਕੀ ਭਾਵ ਹੈ? ਸਹਿਣਸ਼ੀਲਤਾ। ਫਰੀਦਾ ਗਲੀਏ ਡੈਸ਼ ਦੂਰ ਘਰ ਨਾਲ ਪਿਆਰੇ ਨੇ, ਟੂਕ ਪੂਰੀ ਕਰੋ। ਚਿੱਕੜ। ਫਰੀਦਾ ਗਲੀਏ ਚਿੱਕੜ, ਦੂਰ ਘਰ ਨਾਲ ਪਿਆਰੇ ਨੇ। ਮੌਲਾ ਬਖਸ਼ ਕੁਸ਼ਤਾ ਨੇ ਫਰੀਦ ਜੀ ਰਚਿਤ ਕਿੰਨੀਆਂ ਨਸਰ ਭਾਵ ਵਾਰਤਕ ਪੁਸਤਕਾਂ ਦੀ ਦੱਸ ਪਾਈ ਹੈ? ਤਿੰਨ। ਬਾਬਾ ਫਰੀਦ ਜੀ ਦੇ ਸ਼ਬਦ ਕਿਹੜੇ ਰਾਗ ਅਧੀਨ ਦਰਜ ਹਨ? ਆਸਾ ਅਤੇ ਸੂਹੀ।
ਬਾਬਾ ਫਰੀਦ ਜੀ ਦੇ ਸ਼ਲੋਕ ਡੈਸ਼ ਨਾਲ ਭਰਪੂਰ ਹਨ: ਵੈਰਾਗ ਜਾਂ ਬਿਰਹਾ। ਫਰੀਦਕੋਟ ਦਾ ਪੁਰਾਣਾ ਨਾਂ ਕੀ ਸੀ? ਮੋਕਲ ਨਗਰ। ਫਰੀਦ ਜੀ ਨੂੰ ਮਾਰਫਤ ਦਾ ਗਿਆਤਾ ਕਿਸ ਨੇ ਕਿਹਾ ਹੈ? ਮੀਆਂ ਮੁਹੰਮਦ ਬਖਸ਼ ਨੇ। ਪੰਜਾਬੀ ਵਿੱਚ ਚੌਸਰ ਦਾ ਦਰਜਾ ਕਿਸ ਨੂੰ ਪ੍ਰਾਪਤ ਹੈ? ਬਾਬਾ ਫਰੀਦ ਜੀ ਨੂੰ। ਬਹਿਸ਼ਤੀ ਦਰਵਾਜ਼ਾ ਕਿੱਥੇ ਹੈ? ਪਾਕਪਟਨ ਵਿੱਚ। ਫਰੀਦ ਜੀ ਦੇ ਪਿਤਾ ਕਿਸ ਖਾਨਦਾਨ ਨਾਲ ਸੰਬੰਧਿਤ ਸਨ? ਗਜਨੀ। ਧੰਨਵਾਦ ਜੀ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ। ਨੋਟਸ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।